ਸਰ ਜੀ, ਸਾਡੇ ਨਾ ਬੇਮੌਸਮੀ ਬਰਸਾਤ ਬਹੁਤ ਜ਼ਿਆਦਾ ਹੋ ਗਈ ਜੀ। ਖੇਤ ਆਲੂ ਪਾਣੀ ਦੇ ਭਰਨਾ, ਆਲੂ ਵੀ ਸਾਡੇ ਸਾਰੇ ਡੈਮੇਜ ਹੋ ਚੁੱਕੇ ਨੇ ਟੋਟਲੀ।
ਕਿੰਨੇ ਕੁ ਕਿੱਲਿਆਂ ਦੇ ਵਿੱਚ ਆਲੂ ਲਾਏ ਹੋਏ ਸੀ ਤੁਸੀਂ?
ਸਾਡਾ ਲਗਭਗ ਸਾਰਾ ਪਿੰਡ ਹੈ ਜੀ, ਮੇਰਾ ਆਪ ਦੇ ਸੀਗੇ ਸਾਡੇ, ਮੇਰੇ ਪੈਂਤੀ ਕਿੱਲੇ ਖਰਾਬ ਹੋ ਚੁੱਕੇ ਆ ਜੀ। ਲਗਭਗ ਸਾਰਾ ਪਿੰਡ ਸਾਡਾ ਖਰਾਬ ਡੈਮੇਜ ਹੈ ਜੀ।
ਅੱਛਾ।
ਜੋ ਆਲੂ ਵੀ ਹੈਗਾ ਸਭ ਖਤਮ ਹੈ ਜੀ। ਉਹ ਜੋ ਮਾੜਾ ਮੋਟਾ ਆਪਾਂ ਨੂੰ ਦਿਖਦਾ ਵੀ ਆਹ ਆਲੂ ਇੱਦਾਂ ਇੱਦਾਂ, ਉਹ ਥੋੜ੍ਹਾ ਦਾਗੀ ਆ ਜੀ, ਉਹ ਥੋੜ੍ਹਾ ਜਿਹਾ ਟੈਂਪਰੇਚਰ ਵਧਣਾ ਹੋਣਾ ਜੀ, ਉਹਨੇ ਸਾਰੇ ਖਤਮ ਹੋ ਜਾਣਾ ਜੀ। ਹੋ ਹੀ ਜਾਂਦਾ ਜੀ ਖਤਮ ਨਾਲ ਦੀ ਨਾਲ, ਤੁਸੀਂ ਦੇਖਿਆ ਹੀ ਹੈ ਨਾ ਸਾਰਾ।
ਰਕਬਾ ਕਿੰਨਾ ਕੁ ਹੈ ਪਿੰਡ ਦੇ ਵਿੱਚ ਆਲੂ?
ਸਾਡੇ ਘੱਟੋ ਘੱਟ ਹੋਊਗਾ ਜੀ ਚੌਦਾਂ ਪੰਦਰਾਂ ਸੌ ਕਿੱਲਾ ਹੋਊਗਾ ਜੀ।
ਉਹ ਚੋਂ ਕਿੰਨਾ ਕੁ ਜਿਹੜਾ ਖਰਾਬ ਹੋ ਗਿਆ ਹੋਣਾ?
ਵੀਰੇ, ਤੁਸੀਂ ਨੜਿੰਨਵੇਂ ਪਰਸੈਂਟ ਹੀ ਮੰਨੋ ਅਜੇ ਤਾਂ, ਕਿਉਂਕਿ ਜੋ ਅਸੀਂ ਪੱਟ ਕੇ ਗਰਾ ਲਾਉਣਾ ਜਾਂ ਬਾਅਦ 'ਚ ਇਕੱਠਾ ਕਰਨਾ ਬੋਰੀਆਂ ਦੇ ਵਿੱਚ, ਉਹਨੇ ਗਰਮੈਸ਼ ਦੇ ਨਾਲ ਉਹਨੇ ਉਹਨੇ ਵੀ ਖਰਾਬ ਹੋ ਜਾਣਾ ਜੀ। ਹਜੇ ਕੁਝ ਨਹੀਂ ਕਹਿ ਸਕਦੇ, ਟੋਟਲ ਲਾਸ ਹੀ ਕਹਿ ਰਹੇ ਆ ਜੀ ਤਾਂ ਜੀ, ਕਿਉਂਕਿ ਸਾਡੇ ਐਗਰੀਮੈਂਟ ਤੇ ਨੇ ਆਲੂ ਜੀ, ਸਾਰੇ ਕੰਪਨੀਆਂ ਦੇ ਆਲੂ ਨੇ ਜੀ ਇਹ ਵੱਧ ਤੋਂ ਵੱਧ, ਤੇ ਅੱਧੇ ਪੈਸੇ ਜੀ ਪਹਿਲਾਂ ਦੇ ਚੁੱਕੇ ਆ, ਅੱਧੇ ਉਹਨਾਂ ਨੇ ਹੁਣ ਕੱਟਣੇ ਸੀਗੇ ਜੀ ਬੀਜ ਆਪਣੇ ਬੀਜ ਵਾਲੇ ਪੈਸੇ ਸਾਤੋਂ ਤਾਂ ਉਹ ਵੀ ਨਹੀਂ ਦੇ ਹੋਣੇ ਜੀ, ਹੁਣ ਤੁਹਾਨੂੰ ਪਤਾ ਹੀ ਹੈ ਜੀ। ਦੇਖੋ, ਪਹਿਲਾਂ ਸਾਡੀ ਮੱਕੀ ਦਾ ਕਿੰਨਾ ਨੁਕਸਾਨ ਹੋਇਆ ਜੀ, ਮੱਕੀ ਤੋਂ ਬਾਅਦ ਸਾਡਾ ਝੋਨਾ ਸਾਡੇ ਕੁਛ ਨਹੀਂ ਫੇਰ ਨਿਕਲਿਆ ਜੀ। ਆਹ ਤੀਸਰੀ ਫਸਲ ਸਾਡੇ ਆਲੂ ਸੀਗੇ ਜੀ, ਇਹ ਵੀ ਖਤਮ ਹੋ ਗਏ ਜਮਾਂ ਹੀ, ਡੈ- ਕੰਮ ਲਾਸ ਆ ਜੀ ਜਮਾਂ ਹੀ ਟੋਟਲ।
ਕੀ ਮੰਗ ਕਰਦੇ ਤੁਸੀਂ?
ਮੰਗ ਤਾਂ ਹੁਣ ਤੁਹਾਨੂੰ ਪਤਾ ਹੀ ਹੈ, ਜੋ ਸਾਡਾ ਬਣਦਾ ਮੁਆਵਜ਼ਾ ਦਿੱਤਾ ਜਾਵੇ, ਜਾਂ ਸਾਡੇ ਜੋ ਕੰਪਨੀਆਂ ਨੂੰ ਅਸੀਂ ਪੈਸੇ ਦੇਣੇ ਸਾਡੇ ਉਹੀ ਮਾਫ ਹੋ ਜਾਣ, ਸਾਨੂੰ ਤਾਂ ਵੀ ਬਹੁਤ ਵੱਡਾ ਫਾਇਦਾ ਹੋ ਸਾਡਾ, ਚਲੋ ਸਾਡੀ ਮਦਦ ਹੋ ਜਾਊਗੀ ਜੀ।
ਸਾਡੇ ਜੀ ਤਕਰੀਬਨ ਅੱਸੀ ਏਕੜ ਫਸਲ ਸੀਗੀ ਜੀ ਜਿਹੜੀ ਆਲੂਆਂ ਦੀ ਲਾਈ ਹੋਈ ਸੀ, ਅਤੇ ਟੋਟਲੀ ਯਾਨੀ ਡੈਮੇਜ ਆ, ਲਗਭਗ ਨੱਬੇ ਪਰਸੈਂਟ ਸਾਰੀ ਡੈਮੇਜ ਆ, ਕਿਉਂਕਿ ਹੁਣ ਇੰਨੀ ਧੁੱਪ ਤੇਜ਼ ਆ, ਬਾਕੀ ਜਿਹੜੀ ਰਹਿੰਦੀ ਆ ਉਹ ਧੁੱਪ ਨੇ ਕਰ ਦੇਣੀ ਆ। ਪਹਿਲਾਂ ਬਾਰਿਸ਼ ਨੇ ਬਹੁਤ ਨੁਕਸਾਨ ਕਰਤਾ, ਉਦੋਂ ਪਿਛਲੀ ਫਸਲ ਸੀ ਜਿਹੜੀ ਝੋਨਾ, ਝੋਨੇ ਨੇ ਵੀ ਨੁਕਸਾਨ ਕੀਤਾ, ਉਹਨੇ ਵੀ ਠੇਕਾ ਨਹੀਂ ਮੋੜਿਆ ਜਿਹੜੇ ਠੇਕੇ ਦੇ ਦੇਣੇ ਸੀਗੇ। ਅਤੇ ਹੁਣ ਜਿਹੜੀ ਆਸ ਸੀਗੀ ਉਹ ਆਲੂ 'ਤੇ ਸੀਗੀ, ਆਲੂ ਨੇ ਵੀ ਐਤਕੀ ਧੋਖਾ ਦੇ ਤਾ। ਚਲੋ ਕੁਦਰਤ ਦੀ ਮਾਰ ਆ, ਬਾਕੀ ਹਜੇ ਗਾਹਾਂ ਵਾਲੀ ਫਸਲ ਦਾ ਕੁਛ ਨਹੀਂ ਪਤਾ। ਲਗਭਗ ਸਾਰਾ ਲੋਸ 'ਚ ਹੈ ਜੀ।
ਤੇ ਜਿਹੜੀ ਕਿੰਨੀ ਆਪਣੀ ਤੁਹਾਡੀ ਠੇਕੇ ਤੇ ਲਈ ਹੋਈ ਸੀਗੀ ਜ਼ਮੀਨ ਜਾਂ ਫਿਰ ਆਪਣੀ ਘਰ?
ਹਾਂ ਹਾਂਜੀ, ਸਾਡੇ ਕੋਲ ਦਸ ਕਿੱਲੇ ਘਰ ਦੇ ਨੇ ਜੀ, ਬਾਕੀ ਸਾਡੇ ਕੋਲ ਠੇਕੇ 'ਤੇ ਹੀ ਸੀਗੀ ਲਗਭਗ ਸਾਰੀ।
ਤੇ ਕਿਵੇਂ ਜਿਹੜੀ ਇਹ ਆਲੂ ਦੀ ਫਸਲ ਬੀਜੀ, ਕੰਟਰੈਕਟ ਬੇਸ ਤੇ ਕੀ ਹੈ?
ਹਾਂਜੀ, ਸਾਡਾ ਕੰਟਰੈਕਟ ਬੇਸ 'ਤੇ ਹੀ ਸੀਗਾ ਜੀ ਸਾਰਾ। ਪਹਿਲਾਂ ਉਹਨਾਂ ਨੂੰ ਪੇਮੈਂਟ ਭਰਾਉਣੀ ਪੈਂਦੀ ਹੈ, ਜਿਵੇਂ ਵੀ ਹੁੰਦਾ ਕੰਟਰੈਕਟ ਬੇਸ 'ਤੇ। ਅਤੇ ਬਾਕੀ ਜਿੰਨਾ ਕੁ ਸੀਗਾ ਇੱਕ ਏਕੜ 'ਤੇ ਤਕਰੀਬਨ ਪੰਜਾਹ ਹਜ਼ਾਰ, ਇੱਕ ਪੰਜਾਹ ਹਜ਼ਾਰ ਰੁਪਈਆ ਕਿੱਲਾ ਪਰ ਏਕੜ 'ਤੇ ਆਪਣੇ ਖਰਚਾ ਆਉਂਦਾ ਆਲੂ ਦੀ ਫਸਲ 'ਤੇ। ਅਤੇ ਹੁਣ ਤੁਸੀਂ ਇਹ ਦੇਖ ਲਓ ਵੀ ਅੱਸੀ ਏਕੜ ਦੇ ਹਿਸਾਬ ਨਾਲ ਸਾਰਾ ਟੋਟਲੀ ਉਹ ਲੋਸ ਆ, ਜਿੰਨਾ ਵੀ ਆ, ਜਿੰਨਾ ਕੁ ਵੀ ਆਲੂ ਸੀਗਾ ਸਾਰਾ ਹੀ ਲੋਸ ਆ। ਜਿਹੜਾ ਰਹਿੰਦਾ ਖੂੰਹਦਾ ਉਹ ਹੁਣ ਗਾਹਾਂ ਹਜੇ ਪਤਾ ਲੱਗੂਗਾ ਵੀ ਕੀ ਬਣਨਾ ਕੀ ਨਹੀਂ ਫਸਲ ਦਾ।
ਤੇ ਕਿੱਦਾਂ ਭਰਪਾਈ ਹੋਊਗੀ ਫਿਰ ਇਸ ਲੋਸ ਦੀ?
ਭਰਪਾਈ ਤਾਂ ਜੀ ਹੁਣ ਇਹੀ ਆ ਵੀ ਸਰਕਾਰ ਮਾੜਾ ਮੋਟਾ ਮੁਆਵਜ਼ਾ ਦੇਵੇ ਜ਼ਿਮੀਂਦਾਰ ਨੂੰ, ਇਹੀ ਹੋ ਸਕਦਾ, ਹੋਰ ਤਾਂ ਚਲੋ ਹੋ ਨਹੀਂ ਸਕਦਾ ਕੁਛ।
ਸਾਡੇ ਲਾਏ ਹੋਏ ਨੇ ਸਤਾਈ ਅਠਾਈ ਕਿੱਲੇ ਜੀ, ਤੇ ਸਾਡੇ ਸਾਰੇ ਤਕਰੀਬਨ ਠੇਕੇ ਤੇ ਲਈ ਹੋਈ ਆ। ਸਾਡੇ ਕੋਲ ਘਰ ਦੇ ਤਾਂ ਸੱਤੇ ਕਿੱਲੇ ਨੇ, ਸਾਰੀ ਠੇਕੇ ਤੇ ਲੈ ਕੇ ਲਾਈ ਹੋਈ ਆ।
ਅੱਛਾ ਜੀ।
ਕੰਪਨੀ ਦਾ ਆਲੂ ਲੱਗਿਆ ਹੋਇਆ, ਉਹਦੇ ਕਰਕੇ ਹੁਣ ਕੰਪਨੀ ਨੂੰ ਬਥੇਰਾ ਜ਼ੋਰ ਜ਼ੋਰ ਪਾਉਂਦੇ ਆ, ਪਰ ਕੰਪਨੀ ਵਾਲੇ ਦੇਖ ਦੂਖ ਕੇ ਮੁੜ ਜਾਂਦੇ ਨੇ। ਹਲੇ ਤਾਈਂ ਕੋਈ ਨਹੀਂ ਸਾਨੂੰ ਕਿਸੇ ਨੇ ਉਹ ਕਰਿਆ ਹੈਗਾ ਨਾ।
ਕਿੰਨਾ ਕੁ ਨੁਕਸਾਨ ਹੋ ਗਿਆ ਜੀ ਆਲੂਆਂ ਦਾ?
ਨੁਕਸਾਨ ਦਾ ਤਕਰੀਬਨ ਨੱਬੇ ਪਰਸੈਂਟ ਨੁਕਸਾਨ ਹੈ ਇਹਦਾ ਜੀ।
ਤੇ ਕਾਰਨ ਕੀ ਹੈ ਨੁਕਸਾਨ?
ਕਾਰਨ ਤਾਂ ਜਿਹੜੀ ਤੇਈ ਤਰੀਕ ਨੂੰ ਬਾਰਿਸ਼ ਜ਼ਿਆਦਾ ਇੰਨੀ ਹੋਈ ਆ, ਉਹਦੇ ਨਾਲ ਸਾਰਾ ਇੱਕੋ ਲਖਤ ਪਾਣੀ ਭਰ ਗਿਆ ਜੀ।
ਤੇ
ਤੇ ਉਦੋਂ ਬਾਅਦ ਦੇ ਵਿੱਚ ਤਾਂ ਫਿਰ ਮੁੜ ਕੇ ਕੱਢਿਆ ਗੁੱਡਿਆ, ਪਰ ਕਾਹਨੂੰ ਲੋਟ ਆਏ, ਟੋਏ ਟਾਏ ਬਥੇਰੇ ਪਟਾਏ ਨੇ ਜੇਸੀਬੀ ਨਾਲ, ਪਰ ਲੋਟ ਨਹੀਂ ਆਇਆ ਹੈਗੇ ਕੰਮ।
ਤੇ ਹਜੇ ਅ, ਪਾਣੀ ਹੁਣ ਸੁੱਕਿਆ ਜਾਂ ਨਹੀਂ?
ਪਾਣੀ ਤਾਂ ਹੁਣ ਵੱਟਾਂ ਸੁੱਕ ਚੱਲੀਆਂ, ਪਰ ਉਹ ਸਾਰਾ ਆਲੂ ਡੈਮੇਜ ਆ ਜੀ। ਆਲੂ ਸਾਰਿਆਂ ਨਾਲ ਦੀ ਨਾਲ ਪਟਾਕਾ ਪਈ ਜਾਂਦਾ ਵਾ।
ਤੇ ਕਿੰਨਾ ਕੁ ਨੁਕਸਾਨ ਝੱਲਣਾ ਪੈ ਰਿਹਾ?
ਨੁਕਸਾਨ ਤਾਂ ਜੀ ਜਿਹੜੇ ਦੂਜੇ ਲੋਟ ਖਰਚਾ ਕਰ ਚੱਲੇ, ਚਾਲੀ ਤੋਂ ਪੰਜਾਹ ਹਜ਼ਾਰ ਰੁਪਏ ਸਾਡਾ ਖਰਚਾ ਆ ਰਿਹਾ ਜੀ ਪਰ ਏਕੜ।
ਪਰ ਏਕੜ।
ਉਦੋਂ ਜਿਹੜਾ ਸਾਡਾ ਬਾਕੀ ਜਿਹੜਾ ਪ੍ਰੋਫਿਟ ਦਾ ਲਾਸ ਹੋਣਾ, ਉਹ ਤਾਂ ਸਾਡਾ ਗਿਆ ਹੀ ਗਿਆ ਜੀ, ਉਹ ਤਾਂ ਸਾਨੂੰ ਪਤਾ ਹੀ ਆ, ਹੁਣ ਮਿਲਣਾ ਹੀ ਨਹੀਂ ਕੁਛ ਉਹ ਤੋਂ ਤਾਂ।
ਤੇ ਕਿੰਨੇ ਅ, ਜਿਹੜੀ ਜ਼ਬਤੀ ਤੇ ਲਈ ਹੋਈ ਹੈ ਜ਼ਮੀਨ, ਕਿੰਨਾ ਕੀ ਭਾਅ ਹੈ ਕਿੱਲੇ ਦਾ?
ਕਿਸੇ ਦਾ ਪੈਂਹਠ ਹਜ਼ਾਰ ਆ, ਕਿਸੇ ਦਾ ਸੱਤਰ ਹਜ਼ਾਰ ਆ, ਕਿਸੇ ਦਾ ਪਝੱਤਰ ਹਜ਼ਾਰ ਆ ਜੀ।
ਤੇ ਕੀ ਉਹ ਵਾਪਸ ਹੋ ਪਾਊਗੀ?
ਵਾਪਸ ਤਾਂ ਹੀ ਹੁਣ ਮਾਲਕਾਂ ਦੀ ਮਰਜ਼ੀ ਹੁੰਦੀ ਆ, ਉਹਦੇ ਵਿੱਚ ਤਾਂ ਕੋਈ ਛੋਟ ਕਰ ਵੀ ਦਿੰਦਾ, ਕੋਈ ਨਹੀਂ ਵੀ ਕਰਦਾ, ਉਹ ਕੋਈ ਜ਼ਰੂਰੀ ਨਹੀਂ ਹੁੰਦਾ ਜੀ।